ਫਿਲੌਰ ਸ਼ਹਿਰ ਵਿੱਚ ਚੋਰੀਆਂ ਤੇ ਲੁੱਟਖੋਹੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ ਚੋਰੀ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਵਾਰ ਨੰਬਰ 5 ਵਿਖੇ ਜਿੱਥੇ ਕਿ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਲਗਭਗ 2 ਲੱਖ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਇਸ ਸਬੰਧੀ ਜਾਣਕਾਰੀ ਦਿੰਦੇ ਆ ਨੀਲਮ ਕੁਮਾਰੀ ਨੇ ਦੱਸਿਆ ਕਿ ਉਸਵੇਰੇ ਆਪਣੇ ਬੇਟੇ ਦੇ ਬਿਮਾਰ ਹੋਣ ਦੇ ਚੱਲਦਿਆਂ ਸਾਹਮਣੇ ਹੀ ਦੂਸਰੇ ਘਰ ਵੀ ਸੌਣ ਲਈ ਗਈ ਸੀ ਤੇ ਸਵੇਰੇ ਜਦੋਂ ਉਸਨੇ ਦੇਖਿਆ ਤਾਂ ਉਸ ਦੇ ਮਕਾਨ ਦੇ ਤਾਲੇ ਟੁੱਟੇ ਹੋਏ ਸਨ ਤੇ ਘਰ ਵਿੱਚੋਂ 2 ਲੱਖ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਗਾਇਬ ਸਨ। ਉਹਨਾਂ ਕਿਹਾ ਕਿ ਉਸ ਦੇ بیٹے ਨੇ ਬਾਹਰ ਜਾਣਾ ਸੀ ਤੇ ਉਹ 2 ਲੱਖ ਰੁਪਏ ਉਸ ਲਈ ਹੀ ਰੱਖੇ ਹੋਏ ਸਨ। ਉਹਨਾਂ ਦੱਸਿਆ ਕਿ ਇਸ ਚੋਰੀ ਸਬੰਧੀ ਫਲੋਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਜਿਸਾਂ ਤੇ ਚਿੰਤਾ ਉਹ ਨੇਗਰੇ ਸਨ। ਚਿੰਤਾ ਭੰਡ ਕੀ ਚੋ ਸਾਡੇ ਮੁੰਡੇ ਨੇ ਬਾਹਰ ਜਾਣਾ ਸੀ। ਜੋ ਕੈਸ਼ ਸੀ 2 2 3 ਲੱਖ ਰੁਪਈਆ ਸੀ ਵਾਲੀਆਂ ਸੀ ਸਾਰਾ ਕੁਝ ਲੈ ਗਿਆ ਸਾਰਾ ਪਾਟਣ ਨਾਲ ਸਾਰਾ ਕੁਝ ਘਾਟੇ ਕਰਕੇ ਇਸ ਕਰਕੇ ਉਸ ਕਾਹ ਨੂੰ ਕਿਹਾ ਕਿ ਨਹੀਂ ਅਸੀਂ ਸਾਵਣੇ ਤੇ ਐਸੀ ਪੰਡਾ ਸੱਟਾ ਮਾਰ ਸੀ ਤੇ ਕਿਤੇ ਕਿਸੇ ਤੁਸ ਪਲੋਰ ਥਾਣੇ ਕੰਪਲੀਟ ਕੀਤੀ ਹੈ ਹਾਂਜੀ ਪਲੋਰ ਤੱਕ ਦਾ ਕਰ ਦਿੱਤੀ ਤੇ ਉਹ ਆਇਆ ਜਿਵੇਂ ਆਇਆ ਕਿੰਨੀ ਦਿਨ ਹੋ ਗਏ ਕਮਿਊਨਿਟੀ ਕੀਤੀ ਨੂੰ ਮੈਂ ਭੰਟਾ ਹੋ ਗਿਆ ਦੇਖ ਕੇ ਭੰਟਾ ਉਧਰ ਜਦੋਂ ਇਸ ਬੰਦੀ ਥਾਣਾ ਫਲੋਰ ਦੀ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਪੀੜਤ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਚੋਰਾਂ ਦੀ ਭਾਲ ਤੇਜ਼ ਕਰ ਦਿੱਤੀ ਹੈ ਤੇ ਜਲਦੀ ਹੀ ਪੁਲਿਸ ਇਹਨਾਂ ਚੋਰਾਂ ਨੂੰ ਕਾਬੂ ਕਰ ਲਵੇਗੀ ਅ ਮੈਨੂੰ ਦੁਬਾਰਾ ਮਿਲਦੀ ਸੀ ਮੈਂ ਮੌਕੇ ਤੇ ਗਿਆ ਸੀ ਘਰ ਦੇ ਦੱਸਦੇ ਆ ਵੀ ਕੋਈ ਅੱਧਾ ਥੋੜਾ 골ਡ ਸੀ ਠੀਕ ਹੈ ਤੇ ਬਾਕੀ ਕੁਝ ਅਜੇ ਤੱਕ ਪੂਰਾ ਕਲੀਅਰ ਨਹੀਂ ਉਹਨਾਂ ਨੂੰ ਕੋਈ ਕੈਸ਼ ਕਿੰਨੀ ਹੈ ਤੇ ਬਾਕੀ ਅਸੀਂ ਮੌਕੇ ਤੇ ਗਏ ਸੀ ਸਾਡੀ ਵੀਡੀਓ ਬਣਾਈ ਹੈ ਤੇ ਜਿਹੜੇ ਨਾਲ ਗਲੀ ਦੇ ਵਿੱਚ ਕੈਮਰੇ ਆ ਉਹ ਸਾਰੇ ਚੈੱਕ ਕੀਤਾ ਕੁਝ ਚੈੱਕ ਕਰਨੇ ਬਾਕੀ ਹੈ ਜਿੱਦਾਂ ਵੀ ਤਫਤੀਸ਼ ਵਿੱਚ ਜੋ ਵੀ ਸਾਹਮਣੇ ਆਊਗਾ ਤੇ ਤੁਹਾਨੂੰ ਟਾਈਮ ਟੂ ਟਾਈਮ ਐ ਪੂਰਾ ਕੋਆਰਡੀਨੇਟਰ ਸਾਰੀ ਤਫਤੀਸ਼ ਹੋਣੀ ਚਾਹੀਦੀ ਹੈ